ਪਰ ਸ਼ਾਸਨ ਦਾ ਪੀਲਾ ਪੰਜਾ ਚਲਿਆ ਦੱਸਦੀ ਹੈ ਕਿ ਦੁਕਾਨਾਂ ਦੇ ਬਾਹਰ ਜੋ ਸਮਾਨ ਰੱਖਿਆ ਸੀ ਤੇ ਟਰਾਲੀ ਲੱਦ ਕੇ ਇਸ ਸਮਾਨ ਨੂੰ ਲਿਜਾਇਆ ਗਿਆ ਨਗਰ ਨਿਗਮ ਨੂੰ ਲਗਾਤਾਰ ਸ਼ਿਕਾਇਤਾਂ ਮਿਲ ਰਹੀਆਂ ਸੀ ਕਿ ਦੁਕਾਨਾਂ ਦੇ ਬਾਹਰ ਡੱਬੇ ਰੱਖੇ ਨੇ ਜਿਸ ਤੇ ਨਾਲ ਕਾਫੀ ਤਿਕਤਾਂ ਦਾ ਲੋਕਾਂ ਨੂੰ ਵਿਸਾਹਣਾ ਕਰਨਾ ਪੈਂਦਾ ਹੈ ਦੁਕਾਨਦਾਰਾਂ ਨੇ 20 ਤੋਂ 25 ਫੁੱਟ ਤੱਕ ਸਮਾਨ ਦੁਕਾਨਾਂ ਤੋਂ ਬਾਹਰ ਰੱਖਿਆ ਸੀ ਉਸ ਤੋਂ ਬਾਅਦ ਪ੍ਰਸ਼ਾਸਨ ਦੇ ਅਧਿਕਾਰੀ ਪਹੁੰਚਦੇ ਨੇ ਵੱਡੀ ਕਾਰਵਾਈ ਕੀਤੀ ਗਈ ਕਿਹਾ ਜਾ ਰਿਹਾ ਹੈ ਕਿ ਡੀਸੀ ਤੇ ਮੇਅਰ ਦੇ ਹੁਕਮਾਂ ਦੇ ਅਨਸਾਰ ਜਿਹੜੀ ਵੱਡੀ ਕਾਰਵਾਈ ਕੀਤੀ ਗਈ ਪ੍ਰਸ਼ਾਸਨ ਨੇ ਕਾਰਵਾਈ ਕੀਤੀ ਹੈ ਖਾਲੀ ਡੱਬੇ ਦੁਕਾਨਾਂ ਦੇ ਬਾਹਰ ਲਗਾਏ ਸੀ ਟਰਾਲੀ ਦੇ ਵਿੱਚ ਲੱਦ ਕੇ ਇਹਨਾਂ ਡੱਬਿਆਂ ਨੂੰ ਲਿਜਾਇਆ ਗਿਆ ਸੋ ਤਸਵੀਰਾਂ ਵੀ ਸਾਹਮਣੇ ਆਈਆਂ ਨੇ ਅਬੋਹਰ ਤੋਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ ਅਬੋਹਰ ਦੇ ਨਗਰ ਨਿਗਮ ਦੁਆਰਾ ਜੈ ਨਗਰੀ ਦੇ ਵਿੱਚ ਜਿਹੜੀ ਆ ਇਹ ਕਾਰਵਾਈ ਕੀਤੀ ਗਈ ਕਿਹਾ ਜਾ ਰਿਹਾ ਕਿ ਲਗਾਤਾਰ ਸ਼ਿਕਾਇਤਾਂ ਮਿਲ ਰਹੀਆਂ ਸੀ ਉਸ ਤੇ ਅਧਾਰ ਤੇ ਵੱਡੀ ਕਾਰਵਾਈ ਕੀਤੀ ਗਈ DC ਅਤੇ ਮੇਰ ਦੇ ਹੁਕਮਾਂ ਦੇ ਸਦਕਾ ਪ੍ਰਸ਼ਾਸਨ ਦੇ ਅਧਿਕਾਰੀ ਮੌਕੇ ਤੇ ਪਹੁੰਚਦੇ ਨੇ ਜਿਨ੍ਹਾਂ ਦੁਕਾਨਦਾਰਾਂ ਨੇ ਦੁਕਾਨਾਂ ਦੇ ਬਾਹਰ ਡੱਬੇ ਰੱਖੇ ਸੀ ਜਿਹੜਾ ਰਸਤੇ ਨੂੰ ਰੋਕਿਆ ਸੀ ਕਿਉਂਕਿ ਸ਼ਿਕਾਇਤਾਂ ਲਗਾਤਾਰ ਮਿਲ ਰਹੀਆਂ ਸੀ ਤੇ ਅਜਿਹੇ ਦੇ ਵਿੱਚ ਨਗਰ ਨਿਗਮ ਦੇ ਵੱਲੋਂ ਜਿਹੜੀ ਵੱਡੀ ਕਾਰਵਾਈ ਕੀਤੀ ਇੱਕ ਵਾਰ ਤਸਵੀਰਾਂ ਦੇ ਰੁਕ ਕਰ ਲੈਂਦੇ ਆ ਕਿ ਕੀ ਮੌਕੇ ਤੇ ਹਾਲਾਤ ਬਣੇ ਹੋਏ ਨੇ ਸ਼ਾਸ਼ਨ ਦਾ ਪੀਲਾ ਪੰਜਾਬ ਚੱਲਿਆ ਦੱਸਦੀ ਹੈ ਕਿ ਦੁਕਾਨਾਂ ਦੇ ਬਾਹਰ ਜੋ ਸਮਾਨ ਰੱਖਿਆ ਸੀ ਤੇ ਟਰਾਲੀ ਕਰਾਂਗੇ ਵੀ ਬੰਦੂਲਰ ਤੋੜੋ ਤੇ ਪਰ ਸਾਡੀ ਪ੍ਰੋਬਲਮ ਸਮਝਣ ਦੀ ਕੋਸ਼ਿਸ਼ ਕੋਈ ਵੀ ਨਹੀਂ ਕਰ ਰਹੀ। ਅਲੱਗ ਹੀ ਜਾਣਦੇ ਸਾਰੇ ਆ ਪ੍ਰੋਬਲਮ ਦੀ ਪ੍ਰੋਬਲਮ ਕੀ ਹੈ। ਪ੍ਰੋਬਲਮ ਇਹ ਲੱਗਦੀ ਹੈ ਕਿ ਗੱਡੀ ਆ ਕੇ ਸ਼ਟਰ ਦੇ ਅੱਗੇ ਲੱਗ ਜਾਂਦੀ ਹੈ। ਅਸੀਂ ਦੁਕਾਨ ਦੇ ਅੱਗੇ ਬਲੇ ਖੋਲੀਏ ਕਿਵੇਂ ਸਾਨੂੰ ਪਹਿਲੇ ਇਹ ਮਸਲਾ ਆ ਜਾਂਦਾ ਵੀ ਥੜੀ ਧੱਕੇ ਵਿੱਚ ਪਹੁੰਚੀ। ਚਲੋ ਖੋਲ ਦੀ ਤਾਂ ਗੱਲ ਦੂਰ ਦੀ ਹੈ। ਸਾਡਾ ਕੋਈ ਕਸਟਮਰ ਆ ਜਾਏ ਯਾਦ ਆ ਉਹ ਗੱਡੀ ਨੂੰ ਟੱਪ ਕੇ ਆਵੇ। ਤੇ ਯਾ ਉਹ ਥੜੀਆਂ ਤੋਂ ਚੜ ਚੜ ਕੇ ਆਵੇ। ਸਾਡੇ ਪੂਰਾ ਜਮ ਹੋ ਜਾਂਦਾ ਤੁਹਾਨੂੰ ਵੀਡੀਓ ਵੀ ਦਿਖਾ ਸਕਦੇ ਆ ਫੋਟੋ ਵੀ ਖਿੱਚ ਕੇ ਰੱਖੀਆਂ ਹੋਈਆਂ ਸਾਰੀਆਂ ਇੱਥੋਂ ਲੱਗੇ ਐ ਲੇਨ ਬਣਦੀ ਗੱਡੀਆਂ ਦੀ ਅੰਦਰ ਤੱਕ ਨਹੀਂ ਕੋਈ ਵੜ ਸਕਦਾ ਇਹ ਸਾਡੀ ਪ੍ਰੋਬਲਮ ਹੈ ਸਾਡੀ ਪ੍ਰੋਬਲਮ ਸਮਝੇ ਬਿਨਾ ਡੱਬੇ ਚ ਕੀ ਜਾਂਦੇ ਆ ਪਿੱਲਰ ਵੀ ਟੁੱਟ ਜਾਊਗਾ ਤੋੜ ਦੇਣੇ ਕੋਈ ਗੱਲ ਨਹੀਂ ਜਿਵੇਂ ਕੋਲ ਸਵਿਧਾਨੀ ਗਰੁੱਪ ਉਟਾ ਲੈ ਨਹੀਂ ਹੈਗਾ ਸਹੀ ਆਪਾਂ ਬਣਦੇ ਪਰ ਸਾਨੂੰ ਐਸ ਕੰਡੀਸ਼ਨ ਤੇ ਲੈਣ ਵਾਲਾ ਕੋਈ ਹੈ ਇਹ ਟ੍ਰੈਫਿਕ ਹੀ ਹੈ ਅੱਜ ਕਹਿੰਦੇ ਸਾਡਾ ਮਸਲਾ ਹੱਲ ਕਰੋ ਸਾਨੂੰ ਕੀ ਲੋੜ ਹੈ ਲਾਂਦੀ ਅਸ ਮੁੰਡੇ ਵਿਚਾਰੇ ਉਹ ਦੁਖੀ ਸਵੇਰੇ ਅੰਦਰ ਕਰੋ ਬਾਹਰ ਕਰੋ ਉਹਦੇ ਨਾਲੋਂ ਚੰਗਾ ਹੈ ਇਹ ਵੀ ਸਾਡਾ ਕੋਲ ਪਰਮਾਨੈਂਟ ਹੱਲ ਕਰ ਵੀਰ ਜੀ ਨਾ ਬਾਹਰ ਗੱਡੀਆਂ ਦੇ ਨਾਲ ਅੰਦਰ ਰੱਖੀਏ ਤੇ ਨਾ ਇਹਦੇ ਕੋਈ ਟੂ ਵ轮ਰ ਦੀ ਕੋਈ ਪ੍ਰੋਬਲਮ ਨਹੀਂ ਹੈ 메ਨ ਪ੍ਰੋਬਲਮ ਹੈ ਫੋਰ ਵ轮ਰ ਠੀਕ ਹੈ ਇਹ ਪ੍ਰਸ਼ਾਸਨ ਹੀ ਖੁਦ ਕੋਈ ਲਾਈਨ ਲਾ ਦਵੇ ਹੈ ਜੀ ਜਿੰਨੇ ਚਿਰ ਗੱਡੀ ਨਾ ਲੱਗੇ ਅੱਗੇ ਆ ਕੇ ਜਿਵੇਂ yellow line ਬਿਲਕੁਲ ਬਿਲਕੁਲ ਇਸ ਤਰ੍ਹਾਂ ਦੀ ਕੋਈ ਲਾਉਣ ਦੀ ਅਸੀਂ ਤੇ ਨਾਲ ਕੋਈ ਟਾਈਮਿੰਗ ਨਹੀਂ ਹੈ ਨਾ ਜਿਵੇਂ ਗੱਡੀ ਆ ਕੇ ਖੜੀ ਕਰਕੇ 12 ਨੰਬਰ 쇼 ਵੀ ਕਰਨ ਚੱਲੇਗੇ ਅੱਜ ਸਵੇਰੇ ਜਿਹੜੇ ਦੇ ਨਾਲ ਡੀਟੇਲ ਮੈਸ਼ਾ ਕਰਦੇ ਵੀਰੇ ਇੱਥੇ ਅੱਜ ਥਰਿੰਦਰ ਸਿੰਘ ਜੀ ਨੇ ਟੇਮ ਫਰੀ ਹੈ ਪਰ ਲਿਤੀਆ ਗਿਆ ਹੈ ਕਿ ਕਾਰਨ ਸੀ ਕਿ ਇਹਨਾਂ ਦੇ ਆਰਡਰ ਸੀ ਜੀ ਇਸ ਤਰ੍ਹਾਂ ਮਾਨਯੋਗ ਆਪਣੇ ਸੀਸੀਐਮ ਕਮਿਸ਼ਨਰ ਸ਼ੇਨ ਗੁਪਤ ਜੀ ਅਤੇ ਮਾਨਯੋਗ ਮੇਅਰ ਸਾਹਿਬ ਵੱਲੋਂ ਕਾਫੀ ਕੰਪਲੀਟ ਪ੍ਰੋਫਰ ਹੋ ਰਿਹਾ ਹੈ ਜਿਹੜੇ ਕੈਨਾਲੀ ਰੋਡ 'ਤੇ ਆ। ਇਹ ਸ਼ੌਪਿੰਗ ਉੱਪਰ ਤੋਂ ਖਾਲੀ ਦੱਬੇ ਲਗਾ ਲਗਾ ਕੇ ਕਾਫੀ ਇਨਫੋਰਸਮੈਂਟ ਕੀਤੀ ਹੈ ਰੋਡ 'ਤੇ ਤਾਂ ਕਰਕੇ ਨਿਰਦੇਸ਼ ਦਿੱਤੇ ਗਏ ਵੀ ਇਹਨਾਂ ਦੇ ਤੁਰੰਤ ਕਾਰਵਾਈ ਕਰਦੇ ਹੋ। ਬਗਾਨਾ ਇਹਨਾਂ ਨਾਮ ਵਰਤਨ ਕੀਤਾ ਜਾ ਰਿਹਾ ਜਿਵੇਂ ਦੁਕਾਨ ਕਰ ਰਹੇ ਨੇ। ਇੱਕ ਰਿਕਵੈਸਟ ਹੈ ਵੀ ਜਿਹੜੇ ਦੁਕਾਨਦਾਰ ਨੇ ਆਪਣੀ ਹਜ਼ੂਰੀ ਦੇ ਅੰਦਰ ਹਨ ਤਾਂ ਜੋ ਟ੍ਰੈਫਿਕ ਦੀ ਸਮੱਸਿਆ ਜਿਹੜੀ ਬਹੁਤ ਕਾਫੀ ਜ਼ਿਆ ਤੇ ਹਸਪੀਟਲ ਵੀ ਆਪਣੇ ਬੋਰਸ ਘਾਟੀ ਨੇ ਜਿਵੇਂ ਗੰਗਾ ਨਗਰ ਰੋਡ ਹੈ ਉੱਥੇ ਵੀ ਜਿਹੜੇ ਫੂਲ ਵਾਲੇ ਰੇੜੀਆਂ ਸੀ ਆਪਾਂ ਅੰਦਰ ਕਰਵਾਈਆਂ ਉਸ ਕਰਕੇ ਆਵਾਜ਼ਾਈ ਕਾਫੀ ਸਮੂਥ ਹੋਈ ਹੈ ਮੇਰੀ ਇਹੋ ਨੇ ਰਿਕਵੈਸਟ ਹੈ ਜਿਹੜੇ ਸ਼ਾਪ ਕੀਪਰਸ ਨੇ ਆਪਣੀ ਹਦੂਦ ਦੇ ਅੰਦਰ ਹੀ ਸਾਮਾਨ ਰੱਖਣ ਤਾਂ ਜੋ ਜਿਹੜੀ ਟ੍ਰੈਫਿਕ ਹੈ ਉਹਨੂੰ ਸਹੀ ਤਰ੍ਹਾਂ ਕੰਟਰੋਲ ਕੀਤਾ ਜਾਵੇ ਅਸੀਂ ਕਰਾਂਗੇ ਵੀ ਇਹ ਬਿੰਦੂ ਕੁੱਲਰ ਤੋੜੋ ਪਰ ਸਾਡੀ ਪ੍ਰੋਬਲਮ ਸਮਝਣ ਦੀ ਕੋਸ਼ਿਸ਼ ਕੋਈ ਵੀ ਨਹੀਂ ਕਰ ਰਹੀ ਹੈ ਹਾਲਾਂਕਿ ਜਾਣਦੇ ਸਾਰੇ ਇਹ ਪ੍ਰੋਬਲਮ ਨੂੰ ਪ੍ਰੋਬਲਮ ਕੀ ਹੈ ਗੱਡੀ ਲੱਗਦੀ ਹੈ ਸਿੱਧੀ ਆ ਕੇ ਸ਼ਟਰ ਦੇ ਅੱਗੇ ਲੱਗ ਜਾਂਦੀ ਹੈ ਅਸੀਂ ਦੁਕਾਨ ਦੇ ਅੱਗੇ ਪਹਿਲੇ ਖੋਲ੍ਹੀਏ ਕਿਵੇਂ ਕਾਡਾ ਕੋਈ ਕਸਟਮਰ ਆ ਜੇ ਯਾਦਾ ਉਹ ਗੱਡੀ ਨੂੰ ਟੱਪ ਕੇ ਆਵੇ ਤੇ ਯਾ ਉਹ ਥੜੀਆਂ ਤੋਂ ਚੜ ਚੜ ਕੇ ਆਵੇ ਸਾਡੇ ਪੂਰਾ ਚਾਮ ਹੋ ਜਾਂਦਾ ਤੁਹਾਨੂੰ ਵੀਡੀਓ ਵੀ ਦਿਖਾ ਸਕਦੇ ਆ ਫੋਟੋ ਵੀ ਕਿਚ ਕੇ ਰੱਖੀਆਂ ਹੋਈਆਂ ਸਾਰੀਆਂ ਇੱਥੋਂ ਲੱਗੇ ਆ ਲੈਂ ਬਣਦੀ ਗੱਡੀਆਂ ਦੀ ਅੰਦਰ ਤੱਕ ਨਹੀਂ ਕੋਈ ਵੜ ਸਕਦਾ ਇਹ ਸਾਡੀ ਪ੍ਰੋਬਲਮ ਹੈ ਸਾਡੀ ਪ੍ਰੋਬਲਮ ਸਮਝੇ ਬਿਨਾ ਡੱਬੇ ਚ ਕੀ ਜਾਂਦੇ ਆ ਪਿੱਲਰ ਵੀ ਟੁੱਟ ਜਾਊਗਾ ਤੋੜ ਦਿੰਦੇ ਆ ਕੋਈ ਗੱਲ ਨਹੀਂ ਜਿਵੇਂ ਚਲੋ ਸਵਿਧਾਨੀ ਰੂਪ ਨਾਲ ਨਹੀਂ ਹੈਗਾ ਸਹੀ ਆਪਾਂ ਮੰਨਦੇ ਆ ਪਰ ਸਾਨੂੰ ਐਸ ਕੰਡੀਸ਼ਨ ਤੇ ਲਿਆਣ ਵਾਲਾ ਕੋਹਣਾ ਇਹ ਟ੍ਰੈਫਿਕ ਹੀ ਆ ਅਜੀ ਕਹਿੰਦੇ ਸਾਡਾ ਮਸਲਾ ਹੱਲ ਕਰੋ ਸਾਨੂੰ ਕੀ ਲੋੜ ਹੈ ਲਾਂਦੀ ਅਸ ਮੁੰਡੇ ਵਿਚਾਰੇ ਉਹ ਦੁਖੀ ਸਵੇਰੇ ਅੰਦਰ ਕਰੋ ਬਾਹਰ ਕਰੋ ਅੰਦਰ ਉਹਦੇ ਨਾਲ ਚੰਗਾ ਹੈ ਇਹ ਵੀ ਸਾਡਾ ਕੋਈ ਪਰਮਨੈਂਟ ਹੱਲ ਕਰ ਦਿਓ ਵੀ ਅਸੀਂ ਨਾ ਤਾਂ ਬਾਹਰ ਗੱਡੀਏ ਤੇ ਨਾ ਅੰਦਰ ਰੱਖੀਏ ਤੇ ਨਾ ਇੱਥੇ ਕੋਈ ਟੂ ਵਹੀਲਰ ਦੀ ਕੋਈ ਪ੍ਰੋਬਲਮ ਨਹੀਂ ਹੈ 메ਨ ਪ੍ਰੋਬਲਮ ਹੈ ਫੋਰ ਵਹੀਲਰ ਠੀਕ ਹੈ ਇਹ ਪ੍ਰਸ਼ਾਸਨ ਹੀ ਖੁਦ ਕੋਈ ਲਾਈਨ ਲਾ ਦਵੇ ਹੈ ਜੀ ਜਿੰਦੇ ਚਿਰ ਗੱਡੀ ਨਾ ਲੱਗੇ ਅੱਗੇ ਆ ਕੇ ਜਿਵੇਂ yellow line ਬਿਲਕੁਲ ਬਿਲਕੁਲ ਇਸ ਤਰ੍ਹਾਂ ਦੀ ਕੋਈ ਲਾਉਣ ਦੀ ਅਸੀਂ ਤਾਂ ਨਾਲ ਕੋਈ ਟਾਈਮਿੰਗ ਨਹੀਂ ਹੈ ਨਾ ਜਿਵੇਂ ਗੱਡੀ ਆ ਕੇ ਖੜੀ ਕਰਕੇ ਪਾਰਾਣਾ ਮਰ ਛੋ ਵੀ ਕਰਨ ਚੱਲੇਗੇ ਅੱਜ ਪਰਲਿਤੀਆਂ ਕਿਹਾ ਕੀ ਕਾਰਨ ਸੀ ਕਿ ਇਹਨਾਂ ਦੇ ਆਰਡਰ ਸੀਗੇ ਇਸ ਸਰ ਮਾਨਯੋਗ ਆਪਣੇ ਕਮਿਸ਼ਨਰ ਸ਼ੇਨੂ ਦੁੱਗਲ ਜੀ ਅਤੇ ਮਾਨਯੋਗ ਮੇਅਰ ਸਾਹਿਬ ਵੱਲੋਂ ਕਾਫੀ ਕੰਪਲੇਟ ਪ੍ਰਾਪਤ ਹੋ ਰਹੀ ਹੈ ਕਿ ਚੈਨੀ ਰੋਡ 'ਤੇ ਵੀ ਸ਼ੌਕੀਪਰਸ ਨੇ ਖਾਲੀ ਡੱਬੇ ਲਗਾ ਲਗਾ ਕੇ ਕਾਫੀ ਇਨਫੋਰਸਮੈਂਟ ਕੀਤੀ ਹੈ ਰੋਡ 'ਤੇ ਤਾਂ ਕਰਕੇ ਨਿਰਦੇਸ਼ ਦਿੱਤੇ ਗਏ ਨੇ ਤੇ ਉਹਨਾਂ ਤੋਂ ਤੁਰੰਤ ਕਾਰਵਾਈ ਕਰਦੇ ਹੈ। ਇਹਨਾਂ ਨਾਲ ਨਿਯੰਤਰਣ ਕੀਤਾ ਜਾ ਰਿਹਾ ਜਿਵੇਂ ਦੁਕਾਨਦਾਰਾਂ ਨੇ ਇੱਕ ਰਿਕਵੈਸਟ ਹੈ ਵੀ ਜਿਹੜੇ ਦੁਕਾਨਦਾਰ ਨੇ ਆਪਣੀ ਹਜ਼ੂਰੀ ਦੇ ਅੰਦਰ ਹੈ ਤਾਂ ਜੋ ਟ੍ਰੈਫਿਕ ਦੀ ਸਮੱਸਿਆ ਜਿਹੜੀ ਬਹੁਤ ਕਾਫੀ ਜ਼ਿਆਦਾ ਹੈ ਤੇ ਹਸਪਤਾਲ ਨੂੰ ਵੀ ਆਪਣੇ ਬੋਰਸ ਘਾਟੀ ਨੇ ਜਿਵੇਂ ਗੰਗਾ ਨਗਰ ਰੋਡ ਹੈ ਉੱਥੇ ਵੀ ਜਿਹੜੇ ਫਰੂ ਵਾਲੇ ਰਿਹਾਇਸ਼ ਸੀ ਆਪਾਂ ਅੰਦਰ ਕਰਵਾਈਆਂ ਉਸ ਕਰਕੇ ਆਵਾਜਾਈ ਕਾਫੀ ਸਮੂਥ ਹੋਈ ਹੈ ਇਹ ਹੀ ਹੁਣੇ ਰਿਕੁਐਸਟ ਹੈ ਜਿਹੜੇ ਸ਼ਾਪ ਕੀਪਰਸ ਨੇ ਆਪਣੀ ਹਦੂਦ ਦੇ ਅੰਦਰ ਹੀ ਸਾਮਾਨ ਰੱਖਣ ਤਾਂ ਜੋ ਜਿਹੜੀ ਟਰੈਫਿਕ ਹੈ ਉਹਨੂੰ ਸਹੀ ਤਰ੍ਹਾਂ ਕੰਟਰੋਲ ਕੀਤਾ ਜਾਵੇ ਅਸੀਂ ਕਰਾਂਗੇ ਵੀ ਇਹ ਬਿੰਦੂ ਪੁੱਲਰ ਤੋੜੋ ਤੇ ਪਰ ਸਾਡੀ ਪ੍ਰੋਬਲਮ ਸਮਝਣ ਦੀ ਕੋਸ਼ਿਸ਼ ਕੋਈ ਵੀ ਨਹੀਂ ਕਰ ਰਹੀ ਹੈ ਹਾਲਾਂਕਿ ਜਾਣਦੇ ਸਾਰੇ ਆ ਪ੍ਰੋਬਲਮ ਨੂੰ ਪ੍ਰੋਬਲਮ ਕੀ ਹੈ ਗੱਡੀ ਲੱਗਦੀ ਹੈ ਸਿੱਧੀ ਅੱਗੇ ਸ਼ਟਰ ਦੇ ਅੱਗੇ ਲੱਗ ਜਾਂਦੀ ਹੈ ਅਸੀਂ ਦੁਕਾਨ ਦੇ ਆ ਕੇ ਪਹਿਲੇ ਖੋਲੀਏ ਕਿਵੇਂ ਸਾਡਾ ਕੋਈ ਕਸਟਮਰ ਆ ਜੇ ਯਾਦਾ ਉਹ ਗੱਡੀ ਨੂੰ ਟੱਪ ਗਿਆ ਵੇ ਤੇ ਯਾ ਉਹ ਥੜੀਆਂ ਤੋਂ ਚੜ ਚੜ ਗਿਆ ਵੇ ਸਾਡੇ ਪੂਰਾ ਜਮ ਹੋ ਜਾਂਦਾ ਤੁਹਾਨੂੰ ਵੀਡੀਓ ਵੀ ਦਿਖਾ ਸਕਦੇ ਆ ਫੋਟੋ ਵੀ ਖਿੱਚ ਕੇ ਰੱਖੀਆਂ ਹੋਈਆਂ ਸਾਰੀਆਂ ਇਤੋਂ ਲੱਗੇ ਐ ਲੇਨ ਬਣਦੀ ਗੱਡੀਆਂ ਦੀ ਅੰਦਰ ਤੱਕ ਨਹੀਂ ਕੋਈ ਫੜ ਸਕਦਾ ਇਹ ਸਾਡੀ ਪ੍ਰੋਬਲਮ ਹੈ ਸਾਡੀ ਪ੍ਰੋਬਲਮ ਸਮਝੇ ਬਿਨਾ ਡੱਬੇ ਚ ਕੀ ਜਾਂਦੇ ਆ ਬਿਲਰ ਵੀ ਟੁੱਟ ਜਾਊਗਾ ਤੋੜ ਦਿੰਦੇ ਆ ਕੋਈ ਗੱਲ ਨਹੀਂ ਜਿਵੇਂ ਚਲੋ ਸਵਿਧਾਨਿਕ ਰੂਪਟਾ ਲੈ ਨਹੀਂ ਹੈਗਾ ਸਹੀ ਆਪਾਂ ਮੰਨਦੇ ਆ ਪਰ ਸਾਨੂੰ ਐਸ ਕੰਡੀਸ਼ਨ ਤੇ ਲਿਆਣ ਵਾਲਾ ਕੋਣ ਹੈ ਇਹ ਟ੍ਰੈਫਿਕ ਹੀ ਹੈ ਅਜੀ ਕਹਿੰਦੇ ਸਾਡਾ ਮਸਲਾ ਹੱਲ ਕਰੋ ਸਾਨੂੰ ਕੀ ਲੋੜ ਹੈ ਲਾਂਦੀ ਅਸਾ ਮੁੰਡੇ ਵਿਚਾਰੇ ਉਹ ਦੁਖੀ ਸਵੇਰੇ ਅੰਦਰ ਕਰੋ ਬਾਹਰ ਕਰੋ ਉਹਦੇ ਨਾਲ ਚੰਗਾ ਹੈ ਇਹ ਵੀ ਸਾਡਾ ਕੋਲ ਪਰਮਾਨੈਂਟ ਹਾਲ ਕਰ ਦੋ ਵੀ ਅਸੀਂ ਨਾ ਤਾਂ ਬਾਹਰ ਗੱਡੀਏ ਦੇ ਨਾਲ ਅੰਦਰ ਰੱਖੀਏ ਤੇ ਨਾ ਇਹਦੇ ਕੋਲ ਟੂ ਵਿਨਰ ਦੀ ਕੋਈ ਪ੍ਰੋਬਲਮ ਨਹੀਂ ਹੈ 메ਨ ਪ੍ਰੋਬਲਮ ਹੈ ਫੋਰ ਵਿਨਰ ਠੀਕ ਹੈ ਇਹ ਪ੍ਰਸ਼ਾਸਨ ਹੀ ਖੁਦ ਕੋਈ ਲਾਈਨ ਨਾ ਲਾ ਦਵੇ ਜੀ ਜਿੰਦੇ ਚ ਗੱਡੀ ਨਾ ਲੱਗੇ ਅੱਗੇ ਆ ਕੇ ਜਿਵੇਂ yellow line ਬਿਲਕੁਲ ਬਿਲਕੁਲ ਇਸ ਤਰ੍ਹਾਂ ਦੀ ਕੋਈ ਮੰਦਨ ਨਹੀਂ ਅਸੀਂ ਤੇ ਨਾਲ ਕੋਈ ਟਾਈਮਿੰਗ ਨਹੀਂ ਹੈ ਨਾ ਜਿਵੇਂ ਗੱਡੀ ਆ ਕੇ ਖੜੀ ਕਰਕੇ 12 ਨੰਬਰ 24 ਤੇ ਚੱਲੇਗੇ ਅੱਜ ਸਵੇਰੇ ਕਿਹਦੇ ਚ ਪਰਲਿਤੀਆਂ ਗਈਆਂ ਕੀ ਕਾਰਨ ਸੀ ਕਿ ਇਹਨਾਂ ਦੇ ਆਰਡਰ ਸੀ ਜਿਸ ਤਰ੍ਹਾਂ ਮਾਨਯੋਗ ਆਪਣੇ ਸੀਸੀਐਮ ਕਮਿਸ਼ਨਰ ਸ਼ੇਨੂ ਦੁੱਗਲ ਜੀ ਆਪਣੇ ਮਾਨਯੋਗ ਮੇਰ ਸਾਹਿਬ ਵੱਲੋਂ ਕਾਫੀ ਕੰਪਲੇਂਟ ਪ੍ਰਾਪਤ ਹੋ ਰਹੀ ਹੈ ਕਿ ਚੈਨੀ ਰੋਡ ਤੇ ਆ ਰਿਸ਼ੋਕ ਪੁਲਿਸ ਵੱਲੋਂ ਖਾਲੀ ਡੱਬੇ ਲਗਾ ਲਗਾ ਕੇ ਕਾਫੀ ਇਨਫੋਰਸਮੈਂਟ ਕੀਤੀ ਹੈ ਰੋਡ ਤੇ ਤਾਂ ਕਰਕੇ ਨਿਰਦੇਸ਼ ਦਿੱਤੇ ਕਿ ਇਹਦੇ ਨਾਲ ਤੁਰੰਤ ਕਾਰਵਾਈ ਕਰਦੇ ਹਾਂ ਕਿ ਇਹਨਾਂ ਦਾ ਨਾਮ ਵਰਤਨ ਕੀਤਾ ਜਾ ਰਿਹਾ ਜਿਵੇਂ ਦੁਕਾਨਦਾਰਾਂ ਨੇ ਰਿਕਵੈਸਟ ਹੈ ਵੀ ਜਿਹੜੇ ਦੁਕਾਨਦਾਰ ਨੇ ਆਪਣੀ ਹਜ਼ੂਰੀ ਦੇ ਅੰਦਰ ਹੈ ਤਾਂ ਜੋ ਟ੍ਰੈਫਿਕ ਦੀ ਸਮੱਸਿਆ ਜਿਹੜੀ ਬੋਰਚ ਕਾਫੀ ਜ਼ਿਆਦਾ ਹੈ ਤੇ ਹਸਪੀਟਲ ਵੀ ਆਪਣੇ ਬੋਰਸ ਘਾਟੀ ਨੇ ਜਿਵੇਂ ਗੰਗਾ ਨਗਰ ਰੋਡ ਹੈ ਉੱਥੇ ਵੀ ਜਿਹੜੇ ਫੂਲ ਵਾਲੇ ਰੇਡੀਆਂ ਸੀ ਆਪਾਂ ਅੰਦਰ ਕਰਵਾਈਆਂ ਉਸ ਕਰਕੇ ਆਵਾਜ਼ਾਈ ਕਾਫੀ ਸਮੂਥ ਹੋਈ ਹੈ ਮੇਰੀ ਇਹ ਹੀ ਮੇਰੇ ਰਿਕਵੈਸਟ ਹੈ ਜਿਹੜੇ ਸ਼ੋਪ ਕੀਪਰਸ ਨੇ ਆਪਣੀ ਹਦੂਦ ਦੇ ਅੰਦਰ ਹੀ ਸਾਮਾਨ ਰੱਖਣ ਤਾਂ ਜੋ ਜਿਹੜੀ ਟ੍ਰੈਫਿਕ ਹੈ ਉਹਨੂੰ ਸਹੀ ਤਰ੍ਹਾਂ ਕੰਟਰੋਲ ਕੀਤਾ ਜਾਵੇ ਅਸੀਂ ਕਰਾਂਗੇ ਕਿ ਬਿਲਕੁਲਰ ਤੋੜੋ